भगवन क्या चढ़ाऊं मैं, पुजारी बन के आए हैं। अगर मैं दूध चढ़ाऊंगी तुम्हें बछरू का जूठा है। ये भगवन क्या चढ़ाऊं मैं, पुजारी बन के आऊंगी।
ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉਸ 20 ਰੁਪਈਆਂ ਦੇ ਨਾਲ ਜੋ ਸਾਧੂਆਂ ਨੂੰ ਲੰਗਰ ਚੱਲਦਾ ਸੀ, ਤੇ ਅੱਜ ਵੀ ਉਹੀ ਸਾਧੂਆਂ ਨੂੰ ਲੰਗਰ ਚੱਲ ਰਿਹਾ। ਤੇ ਸਾਡੇ ਧੰਨ ਭਾਗ ਨੇ, ਉਹਨੇ ਪਾਤਸ਼ਾਹ ਨੇ ਸਾਨੂੰ ਚੂਜ਼ ਕੀਤਾ। ਸੂਰਜ ਇੱਕ ਹੈ ਤੇ ਉਹ ਕਦੇ ਕਿਸੇ ਵੀ ਨਾਲ ਵਿਤਕਰਾ ਨਹੀਂ ਕਰਦਾ, ਉਹ ਹਮੇਸ਼ਾ ਸਾਰਿਆਂ ਦਾ ਹੀ ਭਲਾ ਕਰਦਾ। ਇਸੇ ਤਰ੍ਹਾਂ ਰਾਮ ਜੀ ਨੇ, ਗੁਰੂ ਨਾਨਕ ਨੇ ਜਾਂ ਕ੍ਰਿਸ਼ਨ ਜੀ ਮਹਾਰਾਜ ਨੇ, ਇਹ ਸਭ ਦੇ ਸਾਂਝੇ ਹੁੰਦੇ ਨੇ, ਇਹ ਕਿਸੇ ਕਮਿਊਨਿਟੀ ਦੇ ਨਹੀਂ ਹੁੰਦੇ ਹੈਗੇ। ਜਿਹੜਾ ਕਮਿਊਨਿਟੀ ਦਾ ਹੋ ਕੇ ਰਹਿ ਜਾਵੇ ਉਹ ਸੰਤ ਨਹੀਂ ਹੁੰਦਾ। ਜਦੋਂ ਹਵਨ ਬਣਦਾ ਤਾਂ ਇੱਟਾਂ ਦਾ ਬਣਿਆ ਹੋਏਗਾ, ਤੇ ਇਹ ਗੱਲ ਕਲੀਅਰ ਆ ਕਿ ਪਹਿਲੀ ਇੱਟ ਸਾਡੇ ਪਰਿਵਾਰ ਦੇ ਹੱਥ ਤੋਂ ਲੱਗੀ ਆ, ਤੇ ਮਹਾਰਾਜ ਨੇ ਲੰਗਰ ਵੀ ਪਹਿਲਾ ਜਿਹੜਾ ਹੈਗਾ ਉਹਦੇ ਵਿੱਚ ਸਾਡੇ ਪਰਿਵਾਰ ਨੂੰ ਚੂਜ਼ ਕੀਤਾ। ਤਾਂ ਇਹ ਸਾਡੇ ਵਾਸਤੇ ਬਹੁਤ ਭਾਗਾਂ ਵਾਲੀ ਗੱਲ ਆ ਕਿ ਆਉਣਾ ਤਾਂ ਧਰਤੀ ਤੇ ਸਾਰੇ ਨਹੀਂ, ਪਰ ਚੰਗੇ ਕਰਮ ਮਹਾਰਾਜ ਕਰਵਾਉਂਦਾ। ਇਹਨਾਂ ਦਾ ਕਲਚਰ ਹੈ ਨਮਸਕਾਰ ਕਰਨਾ, ਮੱਥਾ ਟੇਕਣਾ, ਇਹਨਾਂ ਦਾ ਕਲਚਰ ਹੈ। ਇਹ ਸਾਨੂੰ ਨਹੀਂ ਟੇਕਦੇ, ਇਹ ਇਸ ਬਾਣੇ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਨੂੰ, ਉਹਦੇ ਬਾਣੇ ਨੂੰ ਟੇਕਦੇ ਨੇ।
भजन भगवान को कर ले, जगत में सबसे प्यारा है।
सब कोई बोलो हरे हरे, जीवन नैया पार करे। राम का नाम सजीवन है, हर सब हो जाए जीवन है।
ਜਿਹਦੇ ਨਾਲ ਅਸੀਂ ਲੰਗਰ 'ਚ ਪਹਿਲਾਂ ਪਰਾਂਠੇ ਬਣਾਏ ਸਾਰਿਆਂ ਵਾਸਤੇ। ਜਦੋਂ ਪਹਿਲਾ ਪਰਾਂਠਾ ਬਣ ਕੇ ਪੱਕ ਗਿਆ, ਅਚਾਨਕ ਇੱਕ ਬਾਂਦਰ ਆਇਆ ਤੇ ਉਹ ਪਰਾਂਠਾ ਚੱਕ ਲੈ ਗਿਆ। ਤੇ ਇੱਥੇ ਉਹ ਜਿੰਨੇ ਸਾਧੂ ਖੜੇ ਸੀ ਉਹ ਇਹ ਕਹਿੰਦੇ ਸੀ ਕਿ ਇਸ ਤੋਂ ਵਧੀਆ ਸ਼ੁਭ ਕਰਮ ਉਰੇ ਮੰਨਿਆ ਨਹੀਂ ਜਾਂਦਾ।
ਅੱਛਾ।
ਕਿ ਕਹਿੰਦੇ ਭੋਗ ਲੱਗ ਗਿਆ, ਕਿਉਂਕਿ ਉਹਦੇ ਵਿੱਚ ਵੀ ਤਾਂ ਉਹੀ ਬੈਠਾ ਹੈ।
ਹਾਂਜੀ।
ਜਦੋਂ ਤੁਸੀਂ ਅਯੋਧਿਆ ਪਹੁੰਚਦੇ ਹੋ ਤਾਂ ਇੱਕ ਹੀ ਨਾਰਾ, ਇੱਕ ਹੀ ਨਾਂ ਸੁਣਾਈ ਦਿੰਦਾ ਹੈ, ਉਹ ਹੈ ਜੈ ਸਿਆ ਰਾਮ, ਜੈ ਸਿਆ ਰਾਮ। ਇੱਥੇ ਲੋਕ ਧਰਮ ਦੇ ਵਿੱਚ ਵੰਡੇ ਹੋਏ ਨਹੀਂ ਨਜ਼ਰ ਆ ਰਹੇ। ਅਜਿਹਾ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ babaharjitsinghrasulpur ਵਾਲੇ ਚੰਡੀਗੜ੍ਹ ਤੋਂ ਅਯੋਧਿਆ ਪਹੁੰਚੇ ਨੇ। ਚਾਰ ਧਾਮ ਮੰਦਿਰ ਦੇ ਵਿੱਚ ਉਹਨਾਂ ਵੱਲੋਂ ਲੰਗਰ ਸੇਵਾ ਕੀਤੀ ਜਾ ਰਹੀ ਹੈ। ਚਾਹੇ ਆਮ ਲੋਕ ਹੋਣ ਜਾਂ ਫਿਰ ਸੰਤ ਹੋਣ, ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਚਾਰ ਧਾਮ ਮੰਦਿਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਜਾ ਅਰਚਨਾ ਚੱਲਦੀ ਰਹਿੰਦੀ ਹੈ। ਦੇਸ਼ ਭਰ ਤੋਂ ਜਿਹੜੇ ਸੰਤ ਨੇ, ਆਮ ਲੋਕ ਨੇ, ਉਹ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਨੇ। ਤੇ ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲੇ ਇੱਥੇ ਕਈ ਦਿਨ ਪਹਿਲਾਂ ਪਹੁੰਚ ਗਏ ਸੀ ਤੇ ਉਹਨਾਂ ਵੱਲੋਂ ਇੱਥੇ ਲੰਗਰ ਸੇਵਾ ਕੀਤੀ ਜਾ ਰਹੀ ਹੈ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਅਸੀਂ ਦੇਖ ਰਹੇ ਹਾਂ ਕਿ ਕੋਈ ਲੋਕ ਜਿਹੜੇ ਨੇ ਉਹ ਧਰਮ ਦੇ ਵਿੱਚ ਵੰਡੇ ਹੋਏ ਨਜ਼ਰ ਨਹੀਂ ਆ ਰਹੇ, ਤੇ ਇੱਕ ਮਿਸਾਲ ਤੁਸੀਂ ਵੀ ਪੇਸ਼ ਕਰ ਰਹੇ ਹੋ ਕਿ ਜਿੱਥੇ ਕੋਈ ਵੀ ਵੱਡਾ ਸਮਾਗਮ ਹੁੰਦਾ ਹੈ ਤੇ ਉੱਥੇ ਲੰਗਰ ਸੇਵਾ ਨਾ ਹੋਵੇ, ਅਜਿਹਾ ਨਹੀਂ ਹੋ ਸਕਦਾ।
ਇਹ ਗੁਰੂ ਨਾਨਕ ਸਾਹਿਬ ਦੀ ਅਪਾਰ ਕਿਰਪਾ ਕਿ ਸਿੱਖਾਂ ਦੀ ਝੋਲੀ 'ਚ ਲੰਗਰ ਦੀ ਦਾਤ ਪਈ ਤੇ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉਸ 20 ਰੁਪਈਆਂ ਦੇ ਨਾਲ ਜੋ ਸਾਧੂਆਂ ਨੂੰ ਲੰਗਰ ਚੱਲਦਾ ਸੀ, ਤੇ ਅੱਜ ਵੀ ਉਹੀ ਸਾਧੂਆਂ ਨੂੰ ਲੰਗਰ ਚੱਲ ਰਿਹਾ। ਤੇ ਸਾਡੇ ਧੰਨ ਭਾਗ ਨੇ, ਉਹਨੇ ਪਾਤਸ਼ਾਹ ਨੇ ਸਾਨੂੰ ਚੂਜ਼ ਕੀਤਾ ਤੇ ਉਹਦਾ ਸ਼ੁਕਰਾਨਾ ਇਸ ਵਾਸਤੇ।
ਬਾਬਾ ਜੀ, ਤੁਸੀਂ ਕਦੋਂ ਆ ਗਏ ਸੀ? ਕਦੋਂ ਤੱਕ ਤੁਸੀਂ ਅਯੋਧਿਆ ਦੀ ਇਸ ਧਰਤੀ ਤੇ ਇਹ ਲੰਗਰ ਸੇਵਾ ਕਰੋਗੇ?
ਤਕਰੀਬਨ ਸਾਨੂੰ 6-7 ਦਿਨ ਹੋ ਗਏ ਇੱਥੇ ਆਇਆਂ ਨੂੰ ਪੂਰੇ ਸਾਜੋ ਸਮਾਨ ਦੇ ਨਾਲ, ਤੇ 2 ਮਹੀਨੇ ਤਾਂ ਅਫੀਸ਼ੀਅਲੀ ਹੀ ਅਸੀਂ ਕਿਹਾ ਕਿ 2 ਮਹੀਨੇ ਤਾਂ ਲੰਗਰ ਜਾਵਾਂਗੇ, ਕਿ ਹੁਣ ਚਾਰ ਧਾਮ ਦਾ ਤਕਰੀਬਨ ਅਸੀਂ ਜਿਹੜਾ ਲੰਗਰ ਸਾਰਾ ਜਿਹੜਾ ਹੈਗਾ ਉਹ ਟੇਕ ਓਵਰ ਹੀ ਕਰ ਲਿਆ ਹੈਗਾ। ਤੇ ਜੇ ਸੰਤ ਨੇ ਉਰੇ ਵੱਡੇ ਮਹਾਂਪੁਰਖ ਨੇ, ਕਮਲ ਨਾਰਾਇਣ ਮਹਾਰਾਜ ਜੀ ਨੇ, ਜਿਹੜੇ ਨਰਿਤ ਨਾਰਾਇਣ ਮਹਾਰਾਜ ਜੀ ਨੇ, ਇਹਨਾਂ ਦਾ ਬੜਾ ਪਿਆਰ ਮਿਲ ਰਿਹਾ ਹੈਗਾ, ਸਨੇਹ ਨੇ, ਸੰਤ ਸਾਰੇ ਅਸੀਸ ਦਿੰਦੇ ਨੇ ਤੇ ਅਰਦਾਸ ਵੀ ਕਰਦੇ ਹਾਂ ਕਿ ਇਹ ਕਦੇ ਬੰਦ ਨਾ ਹੋਵੇ, ਤੇ ਉਮੀਦ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹ ਲੰਗਰ ਜਿਹੜਾ ਹੈਗਾ ਨਿਰੰਤਰ ਚੱਲਦਾ ਹੀ ਰਹੇਗਾ।
ਭਗਵਾਨ ਰਾਮ ਕਿਸੇ ਇੱਕ ਧਰਮ ਦੇ ਨਹੀਂ ਸੀ, ਇਹ ਕਿਹਾ ਜਾਂਦਾ।
ਦੇਖੋ, ਕੋਈ ਵੀ ਅਵਤਾਰ ਹੈ, ਕੋਈ ਸਾਧੂ ਹੈ, ਉਹਨੂੰ ਜਿਹੜੇ ਲੋਕ ਆਪਣੇ ਆਪਣੇ ਧਰਮ ਦੇ ਨਾਲ ਜੋੜਦੇ ਆ, ਉਹ ਜਿਹੜਾ ਸੰਤ ਹੈ, ਸਾਧੂ ਹੈ, ਉਹ ਪਰਮਾਤਮਾ ਜਿਹੜਾ ਉਹ ਸਰਬ ਦਾ ਸਾਂਝਾ ਹੈ। ਜਿਵੇਂ ਸੂਰਜ ਇੱਕ ਹੈ ਤੇ ਉਹ ਕਦੇ ਕਿਸੇ ਵੀ ਨਾਲ ਵਿਤਕਰਾ ਨਹੀਂ ਕਰਦਾ, ਉਹ ਹਮੇਸ਼ਾ ਸਾਰਿਆਂ ਦਾ ਹੀ ਭਲਾ ਕਰਦਾ। ਇਸੇ ਤਰ੍ਹਾਂ ਰਾਮ ਜੀ ਨੇ, ਗੁਰੂ ਨਾਨਕ ਨੇ, ਜਾਂ ਕ੍ਰਿਸ਼ਨ ਜੀ ਮਹਾਰਾਜ ਨੇ, ਇਹ ਸਭ ਦੇ ਸਾਂਝੇ ਹੁੰਦੇ ਨੇ, ਇਹ ਕਿਸੇ ਕਮਿਊਨਿਟੀ ਦੇ ਨਹੀਂ ਹੁੰਦੇ ਹੈਗੇ। ਜਿਹੜਾ ਕਮਿਊਨਿਟੀ ਦਾ ਹੋ ਕੇ ਰਹਿ ਜਾਵੇ ਉਹ ਸੰਤ ਨਹੀਂ ਹੁੰਦਾ।
ਅੱਛਾ ਬਾਬਾ ਜੀ, ਤੁਸੀਂ ਕਿਉਂ ਸੋਚਿਆ ਕਿ ਤੁਹਾਨੂੰ ਇੱਥੇ ਆ ਕੇ ਸੇਵਾ ਕਰਨੀ ਚਾਹੀਦੀ ਹੈ? ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਪਰਿਵਾਰ ਦਾ ਜਿਹੜਾ ਹੈ ਪੁਰਾਣਾ ਰਿਸ਼ਤਾ ਹੈ ਅਯੋਧਿਆ ਦੀ ਧਰਤੀ ਦੇ ਨਾਲ।
ਜੀ, ਇਹਦੇ ਪਿੱਛੇ ਸਾਨੂੰ ਬੈਕ ਜਾਣਾ ਪੈਣਾ 1858, ਜਦੋਂ ਸਾਡੇ ਵੱਡੇ ਬਜ਼ੁਰਗ ਨਿਹੰਗ ਬਾਬਾ ਫਕੀਰ ਸਿੰਘ ਜੀ ਜਦੋਂ ਅਯੋਧਿਆ ਨੂੰ ਆਏ। ਸਭ ਤੋਂ ਪਹਿਲਾਂ ਜਿਹੜੀ ਇਹਦੀ ਆਜ਼ਾਦੀ ਦੀ ਲੜਾਈ ਆ, ਕ੍ਰਾਂਤੀ ਦੀ ਲੜਾਈ ਆ ਅਯੋਧਿਆ ਦੀ, ਉਹ ਸਾਡੇ ਬਜ਼ੁਰਗਾਂ ਨੇ ਲੜੀ। ਉਹ ਉਸ ਸਮੇਂ ਦੇ ਵਿੱਚ ਇੱਥੇ ਕਿ ਅੱਜ ਤਾਂ ਅਸੀਂ ਫਲਾਈਟ ਰਾਹੀਂ ਆਪਣੀਆਂ ਵੱਖ-ਵੱਖ ਸਾਧਨਾਂ ਰਾਹੀਂ ਆਏ ਨੇ, ਉਸ ਸਮੇਂ ਘੋੜਿਆਂ ਤੇ ਆਏ ਹੋਣਗੇ। ਉਹਨਾਂ ਨੇ ਉਸ ਸਮੇਂ ਆ ਕੇ ਇੱਥੇ ਦੀ ਸਰਕਾਰਾਂ ਦੇ ਨਾਲ ਟੱਕਰ ਲਈ ਤੇ ਰਾਮ ਮੰਦਰ ਨੂੰ ਆਜ਼ਾਦ ਕਰਾ ਕੇ ਉੱਥੇ ਹਵਨ ਬਣਾਇਆ। ਜਦੋਂ ਹਵਨ ਬਣਦਾ ਤਾਂ ਇੱਟਾਂ ਦਾ ਬਣਿਆ ਹੋਏਗਾ, ਤੇ ਇਹ ਗੱਲ ਕਲੀਅਰ ਆ ਕਿ ਪਹਿਲੀ ਇੱਟ ਸਾਡੇ ਪਰਿਵਾਰ ਦੇ ਹੱਥ ਤੋਂ ਲੱਗੀ ਆ।
ਜੀ।
ਤੇ ਮਹਾਰਾਜ ਨੇ ਲੰਗਰ ਵੀ ਪਹਿਲਾ ਜਿਹੜਾ ਹੈਗਾ ਉਹਦੇ ਵਿੱਚ ਸਾਡੇ ਪਰਿਵਾਰ ਨੂੰ ਚੂਜ਼ ਕੀਤਾ। ਤਾਂ ਇਹ ਸਾਡੇ ਵਾਸਤੇ ਬਹੁਤ ਭਾਗਾਂ ਵਾਲੀ ਗੱਲ ਆ ਕਿ ਆਉਣਾ ਤਾਂ ਧਰਤੀ ਤੇ ਸਾਰੇ ਨਹੀਂ, ਪਰ ਚੰਗੇ ਕਰਮ ਮਹਾਰਾਜ ਕਰਵਾਉਂਦਾ।
ਕਦੋਂ ਤੱਕ ਤੁਸੀਂ ਇੱਥੇ ਰੁਕੋਗੇ? ਇਹ ਲੰਗਰ ਸੇਵਾ ਜਿਹੜੀ ਹੈ ਉਹ ਚੱਲਦੀ ਰਹੇਗੀ? ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਚਾਰ ਧਾਮ ਮੰਦਿਰ ਜਿਹੜਾ ਹੈ ਉੱਥੇ ਸਵੇਰ ਤੋਂ ਸ਼ਾਮ ਤੱਕ ਜਿਹੜੀ ਹੈ ਉਹ ਪੂਜਾ ਅਰਚਨਾ ਚੱਲ ਰਹੀ ਹੈ ਲਗਾਤਾਰ, ਸੰਤ ਮਹਾਂਪੁਰਖ, ਆਮ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ।
ਤਕਰੀਬਨ 2000 ਦੇ ਕਰੀਬ ਤਾਂ ਉਰੇ ਸੰਤ ਰੂਟੀਨ 'ਚ ਆਉਂਦੇ ਨੇ। 500 ਸਾਧੂ ਨੇ ਜਿਹੜੇ ਇੱਥੇ ਪਰਮਾਨੈਂਟ ਰਹਿੰਦੇ ਨੇ, ਜਿਹੜੇ ਵਿਹੰਗਮ ਨੇ, ਤਪਸਵੀ ਨੇ, ਜਿਹੜੇ ਸਾਰਾ ਦਿਨ ਇੱਥੇ ਉਸ ਰਾਮ ਪ੍ਰਭੂ ਦੀ ਜਾਚਨਾ ਦੇ ਵਿੱਚ ਭਜਨ ਬੰਦਗੀ ਚੱਲਦੀ ਰਹਿੰਦੀ ਆ। ਉਹ ਕੰਨਾਂ ਦੇ ਵਿੱਚ ਕਿਤੇ ਸ਼੍ਰੀ ਰਾਮ, ਕਿਤੇ ਰਾਮ ਰਾਮ, ਰਹਿ ਜਾਏ ਰਾਮ, ਉਹ ਚੱਲਦਾ ਰਹਿੰਦਾ। ਸੋ 2 ਮਹੀਨੇ ਤਾਂ ਅਸੀਂ ਰੈਗੂਲਰ ਹੈ ਹੀ ਆ, ਪਰ ਇਸ ਮਿੱਟੀ ਦੇ ਨਾਲ, ਇਸ ਥਾਂ ਦੇ ਨਾਲ ਹੁਣ ਜਾਣ ਦਾ ਤਾਂ ਕੋਈ ਮੰਨ ਲਓ ਹੈ ਹੀ ਨਹੀਂ।
ਇੱਥੇ ਹੀ ਫਿਰ ਡੇਰਾ ਲਾ ਲੈਣਾ ਹੈ।
ਦੇਖੋ, ਡੇਰਾ ਤਾਂ ਮੰਨ ਲਓ ਖਾਲਸੇ ਦਾ ਹਰ ਧਰਤੀ ਤੇ ਹਰ ਥਾਂ ਹੀ ਹੈ, ਪਰ ਇੱਥੇ ਇੱਕ ਉਚਿਤ ਅਸਥਾਨ ਜਿਹੜਾ ਹੈਗਾ ਨਿਹੰਗ ਬਾਬਾ ਫਕੀਰ ਸਿੰਘ ਦੇ ਨਾਮ ਤੇ, ਮੈਂ ਤੁਹਾਡੇ ਮਾਧਿਅਮ ਵਿੱਚ ਸਰਕਾਰ ਨੂੰ ਤੇ ਰਾਮ ਭੂਮੀ ਜਨਮ ਟਰਸਟ ਨੂੰ ਵੀ ਇਹਦੇ ਰਾਹੀਂ ਬੇਨਤੀ ਵੱਖ-ਵੱਖ ਮਾਧਿਅਮ ਰਾਹੀਂ ਕਰਦਾ ਕਿ ਸਾਨੂੰ ਇੱਥੇ ਉਚਿਤ ਸਥਾਨ ਪ੍ਰੋਵਾਈਡ ਕਰਾਇਆ ਜਾਵੇ, ਤਾਂ ਉਹਨਾਂ ਦੀ ਕੁਰਬਾਨੀ ਨੂੰ, ਜਿਹੜੀ ਸਾਂਝੀ ਇੱਕ ਵਿਰਾਸਤ ਹੈ ਸਾਡੀ, ਜਿਹੜੇ ਸਿੱਖ ਅਤੇ ਸਨਾਤਨ ਜਿਹੜੀ ਵਿਰਾਸਤ ਹੈ, ਉਹਨੂੰ ਅਸੀਂ ਕਾਇਮ ਰੱਖ ਸਕੀਏ।
ਅੱਛਾ ਬਾਬਾ ਜੀ, ਆਪਾਂ ਪੂਰਾ ਟਾਈਮ ਜਿਹੜਾ ਹੈ 24 ਘੰਟੇ ਇੱਥੇ ਲੰਗਰ ਵਰਤਾ ਰਹੇ ਹਾਂ, ਲੰਗਰ ਦੀ ਸੇਵਾ ਕਰ ਰਹੇ ਹਾਂ।
ਜੀ, ਇਹ ਮਹਾਂਪੁਰਖ ਜਿੰਨੇ ਵੀ ਨੇ ਇੱਥੇ, ਇਹਨਾਂ ਨੂੰ ਤੁਸੀਂ ਕਿੰਨਾ ਹੀ ਰੋਕ ਲਓ, ਇਹਨਾਂ ਦਾ ਕਲਚਰ ਹੈ ਨਮਸਕਾਰ ਕਰਨਾ, ਮੱਥਾ ਟੇਕਣਾ, ਇਹਨਾਂ ਦਾ ਕਲਚਰ ਹੈ। ਇਹ ਸਾਨੂੰ ਨਹੀਂ ਟੇਕਦੇ, ਇਹ ਇਸ ਬਾਣੇ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਨੂੰ, ਉਹਦੇ ਬਾਣੇ ਨੂੰ ਟੇਕਦੇ ਨੇ। ਪਰ ਜਦੋਂ ਇਹਨੂੰ ਪੰਜਾਬ 'ਚ ਲੈ ਜਾਓ ਤਾਂ ਇਹਨੂੰ ਉਲਟ ਵੀ ਮੰਨਿਆ ਜਾਣਾ ਵੀ ਮੱਥੇ ਟਿਕਾਉਂਦੇ ਨੇ, ਐਦਾਂ ਦਾ ਪਾਠ ਨਹੀਂ ਹੈ।
ਹਾਂਜੀ, ਮੈਂ ਦੇਖ ਰਹੀ ਸੀਗੀ ਇੱਥੇ ਬੜਾ ਪਿਆਰ ਨਾਲ ਆ ਕੇ ਹਰ ਕੋਈ, ਜਿਹੜੇ ਵੀ ਸੰਤ ਆ ਰਹੇ ਨੇ, ਮਹਾਂਪੁਰਖ ਆ ਰਹੇ ਨੇ, ਆਮ ਲੋਕ ਨੇ, ਉਹ ਤੁਹਾਨੂੰ ਮੱਥਾ ਜ਼ਰੂਰ ਟੇਕ ਰਹੇ ਨੇ, ਜਦਕਿ ਤੁਸੀਂ ਉਹਨਾਂ ਨੂੰ ਮਤਲਬ ਅਜਿਹਾ ਨਹੀਂ ਕਿ ਕੋਈ ਆਸ਼ੀਰਵਾਦ ਦੀ ਗੱਲ ਹੋਵੇ, ਅਜਿਹਾ ਕੁਝ ਵੀ ਨਹੀਂ ਹੈ।
ਦੇਖੋ, ਅਸੀਸ ਤਾਂ ਸਾਡਾ ਕਰਮ ਹੈ, ਸਿੱਖ ਨੇ ਅਸੀਸ ਹਰ ਇੱਕ ਨੂੰ ਦੇਣੀ ਆ।
ਕਿਸੇ ਨੂੰ ਅਸੀਸ ਵਾਸਤੇ ਅਰਦਾਸ ਕਰਨੀ, ਉਸ ਪ੍ਰਮਾਤਮਾ ਨੂੰ ਯਾਦ, ਉਹਦੇ ਵਿੱਚ ਵੀ ਉਹੀ ਹੈ, ਸਾਹਮਣੇ ਜੋਤ ਜੋਤ ਹੈ ਸੋਏ ਤਿਸ ਕੇ ਚਾਨਣ ਸਾਹਮਣੇ ਚਾਨਣ ਹੋਏ। ਸੋ ਇਹ ਗੁਰੂ ਨਾਨਕ ਦੀ ਜਿਹੜੀ ਜੋਤ ਹੈ, ਉਸ ਰਾਮ ਪ੍ਰਭੂ ਚਾਹੇ ਰਾਮਚੰਦਰ ਜੀ ਮਹਾਰਾਜ ਤ੍ਰੇਤੇ ਦੇ ਵਿੱਚ, ਫਿਰ ਦੁਆਪਰ 'ਚ ਕ੍ਰਿਸ਼ਨ ਜੀ ਮਹਾਰਾਜ ਆਏ, ਤਾਂ ਕ੍ਰਿਸ਼ਨ ਜੀ ਮਹਾਰਾਜ ਵਾਸਤੇ ਭਾਈ ਗੁਰਦਾਸ ਜੀ ਨੇ ਦੂਰੋਂ ਦੇਖ ਡੰਡੌਤ ਕਰ ਛਾੜ ਸਿੰਘਾਸਨ ਹਰਜੀ ਆਏ। ਤੇ ਉਹਨਾਂ ਨੇ ਸੁਦਾਮੇ ਨੂੰ ਉਸ ਸਮੇਂ ਦੇ ਵਿੱਚ ਮੰਨ ਲਓ ਇਸ ਢੰਗ ਨਾਲ ਡੰਡੌਤ ਕਰਕੇ ਨਵਾਜਿਆ, ਤਾਂ ਇਹ ਤਾਂ ਸਾਡੇ ਬਾਣੇ ਨੂੰ ਸਤਿਕਾਰ ਦਿੰਦੇ ਨੇ।
ਅੱਛਾ, ਇਹ ਪਹਿਲੀ ਵਾਰ ਨਹੀਂ ਹੈ ਕਿ ਤੁਸੀਂ ਕਿਤੇ ਲੰਗਰ ਲਗਾਇਆ ਹੋਵੇ ਬਾਬਾ ਜੀ, ਤੁਸੀਂ ਬਹੁਤ ਥਾਵਾਂ ਤੇ ਲਾਇਆ ਹੋਣਾ ਹੈ, ਪਰ ਇੱਥੇ ਕੀ ਤੁਹਾਨੂੰ ਵੱਖਰਾ ਲੱਗਿਆ?
ਇੱਥੇ ਇਹ ਹੈ ਕਿ ਦੁਨੀਆ ਦੇ ਵਿੱਚ ਉਸ ਰਾਮ ਦੀ ਅੱਜ ਜੈ ਜੈਕਾਰ, ਉਹਦੀ ਸਾਡਾ ਉਹ ਪ੍ਰਗਟ ਹੋਣਾ, ਸਾਡੇ ਪਰਿਵਾਰ ਦੀ ਉਹ ਜਿਹੜੀ ਘਾਲਣਾ ਪੁਰਾਣੀ ਅੱਜ ਉਹ ਉੱਭਰ ਕੇ ਦੁਨੀਆ ਦੇ ਸਾਹਮਣੇ ਆਉਣੀ ਚਾਹੀਦੀ ਹੈ। ਇੱਕ ਸਾਂਝੀ ਸਾਡੀ ਜਿਹੜੀ ਵਿਰਾਸਤ ਹੈ, ਸਾਂਝੀ ਸਾਡੇ ਜਿਹੜੇ ਕਲਚਰ ਹੈ, ਸਾਡਾ ਸਿੱਖ ਅਤੇ ਸਨਾਤਨ ਜਿਹੜਾ ਭਾਈਚਾਰਾ ਹੈ, ਉਹਨੂੰ ਹੋਰ ਗਹਿਰਾ ਕਰਿਆ ਜਾਵੇ। ਸਾਡਾ ਜਿਹੜਾ ਆਪਸੀ ਜਿਹੜੇ ਬਿਖਰੇਵੇਂ ਨੇ ਉਹ ਦੂਰ ਹੋਣ, ਅਸੀਂ ਆਪਸ ਵਿੱਚ ਇਕੱਠੇ ਬੈਠੀਏ ਤੇ ਸਿੱਖੀ ਨੂੰ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਇਸ ਢੰਗ ਨਾਲ ਅਸੀਂ ਪ੍ਰੈਜ਼ੈਂਟ ਕਰੀਏ ਕਿ ਇਸ ਧਰਤੀ ਤੇ ਇਸ ਜਿਹੜੇ ਸਾਡਾ ਜਿਹੜਾ ਮਲਟੀ ਕਲਚਰ ਜਿਹੜਾ ਦੇਸ਼ ਹੈ, ਇੱਥੇ ਸਾਡੇ ਜਿਹੜਾ ਹੈਗਾ ਸਾਂਝੇ ਤਿਉਹਾਰ ਨੇ, ਸਾਡੇ ਮੰਦਰ ਗੁਰਦੁਆਰੇ ਸਾਡੇ ਸਾਂਝੇ ਨੇ, ਤੇ ਉਹਦਾ ਇੱਕ ਦੇਸ਼ ਨੂੰ ਜਿਹੜਾ ਹੈਗਾ ਇੱਕ ਸੁਨੇਹਾ ਦੇਣ ਵਾਸਤੇ, ਪੂਰੀ ਦੁਨੀਆ ਨੂੰ ਸਾਡਾ ਰਾਸ਼ਟਰ ਦਾ ਇੱਕ ਸੁਨੇਹਾ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ।
ਬਹੁਤ ਧੰਨਵਾਦ ਬਾਬਾ ਜੀ। ਤੇ ਤੁਸੀਂ ਦੇਖੋ ਕਿ ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਤੇ ਇੱਥੇ ਜਿਹੜੇ ਲੋਕ ਲੰਗਰ ਛਕਣ ਲਈ ਆਏ ਹੋਏ ਨੇ, ਕਿਸ ਤਰ੍ਹਾਂ ਰਾਮ ਦੇ ਨਾਲ ਉਹਨਾਂ ਦੀ ਜਿਹੜੀ ਰੂਹ ਹੈ ਉਹ ਜੁੜੀ ਹੋਈ ਹੈ।
झूठा है। ये भगवान क्या चढ़ाऊं मैं, पुजारी बन के आए हैं। अगर मैं दूध चढ़ाऊंगी तुम्हें बछरू का जूठा है। ये भगवान क्या चढ़ाऊं मैं, पुजारी बन के आऊंगी। तुम्हें मैं जल चढ़ाऊंगी, तुम्हें मछली का जूठा है। ये भगवान क्या चढ़ाऊं मैं, पुजारी बन के आए हैं।
माता जी, कैसे हैं आप? कहाँ से आए हैं?
हम जनकपुर से आए हैं।
क्या नाम है आपका?
हिंदू नाम है।
अच्छा माता जी, बड़ा सुरीला गा रहे थे आप, यहाँ पे लंगर खाने के लिए आए थे, लेकिन साथ में हम देख रहे हैं कि आप भजन भी साथ के साथ गा रहे हैं।
भजन भगवान को कर ले, जगत में सबसे प्यारा है। भजन भगवान को कर ले, जगत में सबसे प्यारा है। भजन भगवान को कर ले, जगत में सबसे प्यारा।
माता जी, कब तक हैं यहाँ पर आप अयोध्या में?
हम 22 तारीख तक हैं, हम 22 तारीख तक हैं।
अच्छा, कहाँ कहाँ जाकर आए हैं? चार धाम मंदिर में कब तक रुकेंगे?
यहाँ पर हम जो यहाँ पर राम को जन्मभूमि नहीं है, यहाँ पर रुके हुए हैं। हाँ,
क्या इंतजार कर रहे हैं 22 तारीख का?
22 तारीख का इंतजार कर रहे हैं। हम राम को देखेंगे तब जाएंगे, इसीलिए हम आए हैं यहाँ पर।
और कौन कौन आया हुआ है आपके साथ परिवार में?
एक ठो लड़का भी आए हैं, यहाँ पर बैठे हुए हैं। हाँ।
जी, अच्छा, यहाँ पे आप जब गा रहे थे पीछे और भी कोई गा रहा था, और कौन सुना रहा था? आप सुना रहे थे? अच्छा, क्या सुना रहे थे?
सब कोई बोलो हरे हरे, जीवन नैया पार तरे। राम का नाम सजीवन है, हर्ष हो जाए जीवन है। राम का नाम सजीवन है, और पार उतर जाए जीवन है। सब कोई बोलो हरे हरे, जीवन नैया पार तरे।
बहुत शुक्रिया। आप भी कुछ सुनाना चाह रहे हैं?
मैं महाराष्ट्र से हूँ, संभाजीनगर डिस्ट्रिक्ट से।
हाँ जी। हाँ जी।
परित्राणाय साधूनां विनाशाय दुष्कृतम धर्म संस्थापनार्थ संभवामि युगे युगे। ये जो साधु समाज आप देख रहे हैं, ये धर्म स्थापना के लिए जैसे भगवान आने से पहले ही संत जन आ जाते हैं, वैसा ही ये सब परिवार एक साथ अयोध्या में जुटा है। भगवान श्री राम लल्ला के आने के इंतजार में सभी भजन में मग्न है और हमारे इस चार धाम छावनी का इसी में आनंद है। हमें यहाँ बहुत आनंद आ रहा है। हम भी 22 तारीख का बेसब्री से इंतज़ार कर रहे हैं। अभी बस कुछ ही दिन बचे हैं, 4 दिन के बाद में आप यहाँ अयोध्या धाम में रामलला जी वापस पधार रहे हैं। और जब यहाँ पर रामलला जी आ जाएंगे तो विश्व में, संपूर्ण विश्व में राम राज्य का आगमन हो जाएगा।
बहुत शुक्रिया। जय सिया राम। आप क्या सुनाएंगे और?
बगियों में घूमने वाले राम, मैंने तुझे पहचान लिया। बगियों में घूमने वाले राम, मैंने तुझे पहचान ली। पलकों से जरा से उठा कर देख जरा, तेरे श्यामल सीता प्यारी है। तुम ही ने मुनियों को दुख सुन कर जंगल से पैदल आए हो। बगियों में घूमन वाले राम, मैंने तुझे पहचान सका। तुमने अयोध्या को वासी हो, तुम दशरथ राज दुलारी हो। तुम ही न अयोध्या के वासी हो, तुम दशरथ राज दुलारे हो। तुम ही ने मुनियों को दुख सुन कर जंगल से पैदल आए हो। तुम ही ने मारित राक्षस को पन भर ने मार गिराए हो।
ਬਹੁਤ ਸ਼ੁਕਰੀਆ ਇੰਦੂ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਵੀ ਤੁਸੀਂ ਜਾਓਗੇ ਨਾ ਅਯੋਧਿਆ ਦੇ ਵਿੱਚ, ਅਜਿਹੀਆਂ ਤਸਵੀਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਬਾਬਾ ਹਰਜੀਤ ਜੀ ਨਾਲ ਅਸੀਂ ਗੱਲ ਕਰ ਰਹੇ ਸੀ, ਇੱਥੇ ਲੰਗਰ ਵੀ ਛਕ ਰਹੇ ਨੇ, ਪਰ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਰੂਹ ਹੈ ਨਾ, ਉਹ ਰਾਮ ਨਾਲ ਜੁੜੀ ਹੋਈ ਹੈ ਉਹਨਾਂ ਦੀ।
ਦੇਖੋ, ਰਾਮ ਕਿਸੇ ਚੀਜ਼ ਦਾ ਮੁਹਤਾਜ ਨਹੀਂ ਹੈ। ਕੱਲੇ ਭੇਖ ਦੇ ਵਿੱਚ ਜਾਂ ਬਾਣੇ 'ਚ ਰਾਮ ਨਹੀਂ ਹੈ, ਕਿਸੇ ਵੀ ਰੂਪ 'ਚ ਆ। ਰਾਮ ਦਾ ਮਤਲਬ ਰਮਿਆ ਹੋਇਆ, ਉਹ ਜਰੇ ਜਰੇ 'ਚ ਰਮਿਆ ਹੋਇਆ। ਇਹਨਾਂ ਮਾਤਾਵਾਂ ਭੈਣਾਂ ਦੇ ਵਿੱਚ, ਭਾਈਆਂ 'ਚੋਂ ਉਹ ਤੁਸੀਂ ਦੇਖੋ ਕਿ ਅਸੀਂ ਜਦੋਂ ਲੰਗਰ ਸ਼ੁਰੂ ਕਰਿਆ, ਇੱਕ ਬੜਾ ਸੋਹਣਾ ਉਰੇ ਦਾ ਕਿੱਸਾ ਸੁਣਾਉਂਦਾ। ਜਿੱਦਣ ਅਸੀਂ ਲੰਗਰ ਸ਼ੁਰੂ, ਪਹਿਲਾਂ ਪਰਾਂਠੇ ਬਣਾਏ ਸਾਰਿਆਂ ਵਾਸਤੇ। ਜਦੋਂ ਪਹਿਲਾ ਪਰਾਂਠਾ ਬਣ ਕੇ ਪੱਕ ਗਿਆ, ਅਚਾਨਕ ਇੱਕ ਬਾਂਦਰ ਆਇਆ ਤੇ ਉਹ ਪਰਾਂਠਾ ਚੱਕ ਲੈ ਗਿਆ।
ਤੇ ਇੱਥੇ ਉਹ ਜਿਹੜੇ ਸਾਧੂ ਖੜੇ ਸੀ, ਉਹ ਇਹ ਕਹਿੰਦੇ ਸੀ ਕਿ ਇਸ ਤੋਂ ਵਧੀਆ ਸ਼ੁਭ ਕਰਮ ਉਰੇ ਮੰਨਿਆ ਨਹੀਂ ਜਾਂਦਾ। ਕਿ ਕਹਿੰਦੇ ਭੋਗ ਲੱਗ ਗਿਆ। ਕਿਉਂਕਿ ਉਹਦੇ ਵਿੱਚ ਵੀ ਤਾਂ ਉਹੀ ਬੈਠਾ ਹੈ। ਰੱਬ ਕੋਈ ਐਸੀ ਥਾਂ ਹੈ ਨਹੀਂ ਜਿੱਥੇ ਰੱਬ ਨਾ ਹੋਵੇ। ਸੋ ਇੱਥੇ ਕਿਸ ਰੂਪ ਚੋਂ ਸਾਨੂੰ ਚੈੱਕ ਕਰਨ ਆ ਰਿਹਾ, ਦੇਖਣ ਆ ਰਿਹਾ ਹੈ, ਬਸ ਇਹਨਾਂ ਸਾਰਿਆਂ ਨੂੰ ਸਾਡਾ ਨਮਸਕਾਰ ਹੀ ਹੈ ਬਸ।
ਬਹੁਤ ਧੰਨਵਾਦ ਬਾਬਾ ਹਰਜੀਤ ਜੀ, ਤੁਸੀਂ ਇੱਕ ਬਹੁਤ ਵਧੀਆ ਮੈਸੇਜ ਵੀ ਦਿੱਤਾ ਹੈ ਕਿ ਸਿੱਖੀਜ਼ਮ ਤੇ ਸਨਾਤਨ ਧਰਮ ਜਿਹੜਾ ਹੈ ਉਹ ਇੱਕ ਦੂਜੇ ਦੇ ਨਾਲ ਖੜਾ ਹੋਣਾ ਚਾਹੀਦਾ ਹੈ।
ਜੀ ਜੀ, ਦੇਖੋ, ਸਾਡਾ ਤਨ ਮਨ ਧਨ ਇਸ ਦੇਸ਼ ਵਾਸਤੇ, ਇਸ ਸੰਸਕ੍ਰਿਤੀ ਵਾਸਤੇ, ਆਪਸੀ ਪਿਆਰ ਵਾਸਤੇ। ਗੁਰੂ ਸਾਹਿਬ ਵੀ ਇਹੀ ਕਹਿੰਦੇ ਨੇ ਕਿ ਜਿੰਨਾ ਵੀ ਤੁਸੀਂ ਕਿਸੇ ਇਸ ਸਮਾਜ ਨੂੰ, ਇਸ ਸੰਸਕ੍ਰਿਤੀ ਨੂੰ ਪਿਆਰ ਕਰੋਗੇ, ਉਨਾ ਹੀ ਪ੍ਰਮਾਤਮਾ ਖੁਸ਼ ਹੁੰਦਾ ਹੈਗਾ। ਤੇ ਪ੍ਰਮਾਤਮਾ ਪ੍ਰੇਮ ਨਾਲ ਹੀ ਮਿਲਣਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਾਂ ਇਹ ਸੀ ਬਾਬਾ ਹਰਜੀਤ ਸਿੰਘ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਇੱਥੇ ਲੰਗਰ ਸੇਵਾ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਅਸੀਂ ਇੱਥੇ ਰਹਿਣਾ ਹੈ ਤੇ ਉਹ ਸਰਕਾਰ ਨੂੰ ਵੀ ਅਪੀਲ ਕਰ ਰਹੇ ਨੇ ਕਿ ਜਿਹੜੀ ਲੰਗਰ ਸੇਵਾ ਅਸੀਂ ਕਰ ਰਹੇ ਹਾਂ, ਉਹ ਅਸੀਂ ਚਾਹੁੰਦੇ ਹਾਂ ਕਿ ਅਸੀਂ ਜ਼ਿੰਦਗੀ ਭਰ ਜਿਹੜੀ ਹੈ ਉਹ ਜਾਰੀ ਰੱਖੀਏ। ਕੈਮਰਾਮੈਨ ਜੈਵੀਰ ਰਾਵਤ ਦੇ ਨਾਲ ਮੈਂ Nitika Maheshwari, ਅਯੋਧਿਆ ਤੋਂ ਡੇਲੀ ਪੋਸਟ।